ਕੀਤਾ ਜੀ ਪ੍ਰੈਸ ਕਾਨਫਰੰਸ?
ਇਹਦੇ 'ਚ ਇੱਕ ਸਾਡੇ ਕੋਲ ਚਰਨਜੀਤ ਏਲੀਅਸ ਜਿਹੜਾ ਰਾਜੂ ਸ਼ੂਟਰ ਸੀਗਾ, ਇਹਦੇ 8 9 ਮੁਕੱਦਮੇ ਟੋਟਲ, 8 ਪਹਿਲੇ ਸੀਗੇ, ਨੌਵਾਂ ਇੱਕ ਟੋਟੀਆਂ ਜਿਹੜਾ ਬੈਂਕ ਡਕੈਤੀ ਕਰਨ ਆਏ ਸੀਗੇ, ਤਾਂ ਉੱਥੇ ਜਦੋਂ ਬੈਂਕ ਡਕੈਤੀ 'ਤੇ PCR ਦੀ ਗੱਡੀ ਪਹੁੰਚ ਜਾਂਦੀ ਹੈ ਤਾਂ ਇਹ ਅਸਫਲ ਹੋ ਜਾਂਦੀ ਡਕੈਤੀ, ਪਰ ਜਾਂਦੇ ਹੋਏ ਰਾਜੂ ਸ਼ੂਟਰ ਨੇ ਫਾਇਰ ਕੀਤਾ ਸੀ ਅਤੇ ਜਿਹਦੇ 'ਚ ASI Balwinder Singh ਕਾਫੀ ਇੰਜਰਡ ਹੋ ਗਿਆ ਸੀਗਾ ਔਰ ਦੋ ਤਿੰਨ ਸਰਜਰੀਜ਼ ਹੋਈਆਂ ਉਹਨਾਂ ਦੀਆਂ। ਉਦੋਂ ਤੋਂ ਹੀ ਅਸੀਂ ਇਹਦੇ ਪਿੱਛੇ ਚੜ੍ਹੇ ਹੋਏ ਸੀਗੇ। ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਪੁਖਤਾ ਕਿ ਇਹ ਝਬਾਲ ਦੀ ਏਰੀਏ 'ਚ ਕਿਸੇ ਕੋਲ ਜਾਂ ਤਾਂ ਪਨਾਹ ਲੈਣ ਆਊਗਾ ਜਾਂ ਕੋਈ ਉੱਥੇ ਨੂੰ ਕੰਮ ਸੀਗਾ। ਉੱਥੇ ਜਿਹੜੀ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕੀਤੀ ਗਈ ਸੀਗੀ, CIA team ਜਿਹੜੀ ਸੀਗੀ ਉਹਨੂੰ ਇਹ ਉਹਦੇ ਨਾਲ ਟਾਕਰਾ ਹੋ ਗਿਆ। ਉੱਥੇ ਇਹਨੇ ਜਿਹੜਾ ਪਿਸਟਲ ਦੋ ਸੀਗੇ ਇਹਦੇ ਕੋਲ, ਇਹਨੇ ਬਰਸਟ ਮਾਰਿਆ, ਉਹਦੇ 'ਤੇ ਗੱਡੀ 'ਤੇ ਉਹਨਾਂ ਦੇ ਫਾਇਰ ਲੱਗੇ। ਉਹਨਾਂ ਨੇ ਜਵਾਬੀ ਜਦੋਂ ਫਾਇਰਿੰਗ ਕੀਤੀ ਹੈ ਤਾਂ ਇਹਦੇ ਦੋ ਗਨ ਸ਼ਾਟ ਲੱਗੇ ਔਰ ਇਹਨੂੰ ਐਪਰੀਹੈਂਡ ਕਰ ਲਿਆ ਅਤੇ ਨਾਲ ਇਹਦੇ ਦੂਜਾ ਮੁੰਡਾ ਸੀਗਾ ਜਿਹੜਾ ਤੁਹਾਡੇ ਕੋਲ ਪੇਸ਼ ਹੈ, ਪਿੱਛੇ ਖੜ੍ਹਾ ਇਹ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਤਾਂ ਜੇਰੇ ਇਲਾਜ ਹੈ ਜੀ ਹਜੇ, ਇਹਨੂੰ PGI refer ਕਰਤਾ ਅਤੇ ਦੂਸਰਾ ਇਹਨਾਂ ਦੀ ਅਰੈਸਟ ਹੈਗੀ, ਅੱਗੇ ਇੰਟਰੋਗੇਸ਼ਨ ਕਰ ਰਹੇ ਹਾਂ। ਇੱਕ ਇਹਦੇ 'ਚ ਪੀਟਰ ਹੈਗਾ ਜਿਹੜਾ ਪਨਾਹ ਪਨੂਹ ਦਿੰਦਾ ਅੱਗੇ, ਉਹਦਾ ਇਹ ਭਰਾ ਹੈਗਾ ਜਿਹੜਾ ਮੁੰਡਾ ਪਿੱਛੇ ਖੜ੍ਹਾ ਤੁਹਾਡੇ ਕੋਲ, ਪਰਮਿੰਦਰ ਸਿੰਘ ਪ੍ਰਿੰਸ।
ਸਰ, ਕਿੰਨੇ ਕੁ ਲਗਭਗ ਫਾਇਰ ਹੋਏ ਜੀ?
ਇੱਕ ਤਾਂ ਬਰਸਟ ਉਹਨੇ ਮਾਰਿਆ ਸੀ ਜੀ, 5 ਤੋਂ 6, 5 ਸ਼ਾਇਦ ਰਾਊਂਡ ਜਾਂ 6 ਰਾਊਂਡ ਉੱਧਰੋਂ ਫਾਇਰ ਹੋਏ ਸੀਗੇ ਅਤੇ ਇੱਕ ਦੋ ਪਿਸਟਲ ਸੀਗੇ ਉਹਦੇ ਕੋਲ, ਇੱਕ ਉਹਨੇ ਕੱਢ ਕੇ ਚਲਾਇਆ ਸੀਗਾ ਅਤੇ ਪੁਲਿਸ ਵੱਲੋਂ 10 ਤੋਂ 12 ਦੇ ਕਰੀਬ ਫਾਇਰ ਹੋਏ।
ਮੁਲਾਜ਼ਮ ਬਚ ਗਏ?
ਮੁਲਾਜ਼ਮ ਸਾਰੇ ਬਚ ਗਏ, ਗੱਡੀ 'ਤੇ ਲੱਗਿਆ।